ਬਾਹਰ ਭੇਜਣ ਦੇ ਨਾਮ ਤੇ ਕਈ ਏਜੰਟਾਂ ਦੇ ਵੱਲੋਂ ਠੱਗੀਆਂ ਕੀਤੀਆਂ ਜਾਂਦੀਆਂ ਨੇ, ਲੱਖਾਂ ਦਾ ਚੂਨਾ ਲਗਾਇਆ ਜਾਂਦਾ ਹੈ। ਕੁਝ ਅਜਿਹਾ ਹੀ ਹੋਇਆ ਲੁਧਿਆਣੇ ਦੇ ਅਜੀਤ ਨਗਰ ਦੇ ਵਿੱਚ, ਜਿੱਥੇ ਕਿ ਇੱਕ ਪਰਿਵਾਰ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਵੱਜ ਗਈ, ਪਰ ਫਿਰ ਵੀ ਮੁੰਡੇ ਨੂੰ ਬਾਹਰ ਨਹੀਂ ਭੇਜਿਆ। ਇਸ ਨੂੰ ਲੈ ਕੇ ਲੁਧਿਆਣੇ ਦੇ ਅਜੀਤ ਨਗਰ ਦੇ ਵਿੱਚ ਹਾਈ ਵੋਲਟੇਜ ਡਰਾਮਾ ਹੋਇਆ। ਪਰਿਵਾਰ ਦੇ ਵੱਲੋਂ ਉਸ ਏਜੰਟ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ। ਆਓ ਸੁਣਦੇ ਹਾਂ ਪਰਿਵਾਰ ਵਾਲਿਆਂ ਅਤੇ ਪੁਲਿਸ ਦਾ ਕੀ ਹੈ ਕਹਿਣਾ।
ਸਤਿੰਦਰਪਾਲ ਸਿੰਘ ਮਲਹੋਤਰਾ।
ਤੁਹਾਡਾ ਕੀ ਨਾਂ? ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਹੈ ਸੁਵਿੰਦਰ ਕੌਰ ਰਾਣੀ ਹੈ, ਬੋਲਦੀ ਹਾਂ ਮੈਂ।
ਗੱਲ ਕੀ ਹੋਈ ਹੈ ਇੱਥੇ?
ਮੇਰੇ ਇਹ ਮੰਮੀ ਦੇ ਚਾਚੇ ਦਾ ਮੁੰਡਾ ਹੈ। 2021 ਚ ਇਹਨੇ ਮੈਨੂੰ ਕਿਹਾ ਕਿ ਤੇਰਾ ਮੈਂ ਮੁੰਡਾ ਬਾਹਰ ਲੈ ਜਾਵਾਂਗਾ, ਨੇ ਆਪ ਖੁਦ ਕਾਲ ਕੀਤੀ ਹੈ।
ਕੌਣ ਕਹਿੰਦਾ ਹੈ?
ਇਹਨਾਂ ਦਾ ਮੁੰਡਾ ਸਤਿੰਦਰਪਾਲ ਸਿੰਘ ਦੀਪਕ, ਕਿ ਮੈਂ ਤੇਰੇ ਮੁੰਡੇ ਨੂੰ ਬਾਹਰ ਲੈ ਜਾਵਾਂਗੀ, ਤੁਸੀਂ ਸਾਰੇ ਮਾਤਰ ਸਾਥੀ ਹੋ, ਤੁਹਾਡਾ ਇੱਕ ਬੱਚਾ ਸੈੱਟ ਹੋ ਜਾਏਗਾ ਤੇ ਸਾਡਾ ਖਾਨਦਾਨ ਸਾਰਾ ਸਹੀ ਹੋ ਜਾਏਗਾ।
ਕੀ ਨਾਂ ਉਹਦਾ? ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ। ਕਹਿੰਦਾ ਤੇਰੇ ਡੈਡੀ ਵੀ ਪੂਰੇ ਹੋ ਗਏ। ਉਹਨੇ ਮੇਰੀ ਮੰਮੀ ਨੂੰ 16,000 ਰੁਪਏ ਭੇਜਿਆ ਕਿ ਮੇਰੇ ਡੈਡੀ ਪੂਰੇ ਹੋਏ ਨੇ, ਮਦਦ ਦੇ ਤੌਰ ਤੇ ਕਿ ਮੇਰੇ ਜੀਜਾ ਜੀ ਪੂਰੇ ਹੋਏ ਨੇ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਸੀ 16,000 ਦਾ 16 ਲੱਖ ਸਾਡੇ ਕੋਲ ਠੱਗੇਗਾ। 2021 ਤੋਂ ਲੈ ਕੇ ਇਹ 5 ਅਪ੍ਰੈਲ 2024 ਤੱਕ ਉਹ ਮੇਰੇ ਕੋਲ ਲਗਾਤਾਰ ਪੈਸੇ ਮੰਗਦਾ ਗਿਆ, ਕਦੀ ਲੱਖ ਪਾ ਦਿਓ, ਕਦੀ 2 ਲੱਖ ਪਾ ਦਿਓ, ਅਲੱਗ-ਅਲੱਗ ਅਕਾਊਂਟਾਂ 'ਚ।
ਤੁਸੀਂ ਪੈਸੇ ਕਿਵੇਂ ਦਿੱਤੇ ਆ?
ਅਸੀਂ ਅਕਾਊਂਟ ਰਾਹੀਂ ਗੂਗਲ ਪੇ ਕੀਤੇ ਨੇ।
ਅਕਾਊਂਟ ਕੀਤੇ ਆ।
ਤੁਹਾਡੇ ਕੋਲ ਪੈਸੇ
ਸਾਰਾ ਕੁਝ ਮੇਰੇ ਕੋਲ ਪ੍ਰੂਫ ਹੈ, ਸਾਰੀਆਂ ਰਿਕਾਰਡਿੰਗ, ਉਹਦੀ ਚੈਟ, ਮੇਰੇ ਕੋਲ ਇੰਨਾ ਪੈਸਾ ਪਹੁੰਚ ਚੁੱਕਿਆ ਹੈ, ਇੰਨਾ ਪੈਸਾ ਪਹੁੰਚ ਚੁੱਕਿਆ ਹੈ। ਇਸ ਗਲੀ 'ਚ ਚਾਰਲੀ ਬੰਦਾ ਰਹਿ ਕੇ ਗਿਆ, ਉਹ 3 ਲੱਖ ਰੁਪਏ ਕੈਸ਼ ਲੈ ਕੇ ਗਿਆ ਮੇਰੇ ਕੋਲੋਂ ਕਿ ਦੀਪਕ ਨੇ ਕਿਹਾ ਕਿ ਲੈ ਜਾਓ ਮੇਰੇ ਘਰੋਂ ਤੇ ਉਹਨਾਂ ਨੂੰ ਦੇ ਦਿਓ ਕਿ ਮੇਰਾ ਬੰਦਾ ਆਏਗਾ, ਇਹ ਲੈ ਜਾਏਗਾ ਤਾਂ ਮੈਨੂੰ ਯੂਰੋ ਦੇਗਾ ਉੱਥੇ।
ਜਿਹੜਾ ਅੱਛਾ। ਅੱਛਾ, ਜਿਹੜਾ ਮੁੰਡਾ ਤੁਹਾਨੂੰ ਕਹਿੰਦਾ ਸੀਗਾ ਵੀ ਮੈਂ ਤੁਹਾਡੇ ਬੇਟੇ ਨੂੰ ਬਾਹਰ ਲੈ ਜਾਊਂਗਾ, ਉਹ ਕਿੱਥੇ ਇੱਥੇ ਆ ਕਿ ਬਾਹਰ?
ਹਾਂਜੀ, ਉਹ ਆਪ ਇਟਲੀ ਯੂਰਪ 'ਚ ਹੈ। ਉਹਨੇ ਸਾਡੇ ਫੋਨ ਸਾਰੇ ਬਲੌਕ ਲਿਸਟ ਵਿੱਚ ਪਾਏ ਹੋਏ ਨੇ।
ਇਹ ਕੀ ਲੱਗਦੇ ਨੇ ਉਹਨਾਂ ਦੇ?
ਇਹ ਇਹਨਾਂ ਦੀ ਮੰਮੀ ਨੇ, ਉਹਦੀ ਵੋਟੀ ਵੀ ਇੱਥੇ ਹੈ।
ਮੰਮੀ ਨੇ।
ਉਹਦੀ ਵੋਟੀ ਦੇ ਖਾਤਿਆਂ 'ਚ ਵੀ ਪੈਸੇ ਗਏ ਨੇ, ਉਹਦੀ ਸੱਸ ਦੇ ਵੀ, ਉਹਦੇ ਸਾਲੇ ਦੇ ਵੀ। ਉਹਨਾਂ ਨੇ ਵੇਖੋ ਕਿਸੇ ਦਾ ਪੈਸਾ ਲੈਣਾ, ਪਹਿਲਾਂ ਉਹਦੇ ਕੋਲ ਪੁੱਛੋ।
ਤੁਸੀਂ ਕੰਪਲੇਨ ਕੀਤੀ ਹੈ?
ਅਸੀਂ ਕੰਪਲੇਂਟ ਡੀਸੀ ਆਫਿਸ ਦਿੱਤੀ ਹੈ, ਮਾਰਕ ਹੋ ਕੇ ਸਿਵਲ ਲਾਈਨ ਗਈ ਹੈ। ਸਿਵਲ ਲਾਈਨ ਵੀ ਸਾਡੇ ਤੇ ਕੋਈ ਸੁਣਵਾਈ ਨਹੀਂ ਮੇਰੀ, 3 ਮਹੀਨੇ ਹੋ ਗਏ ਨੇ। ਅੱਜ ਆ ਜਿਓ, ਕੱਲ ਆ ਜਿਓ, ਗਲਤ ਐਲੀਗੇਸ਼ਨ ਹੋਈ ਉਹ ਦੇਖਦੇ ਨੇ।
ਜਦੋਂ ਤੁਸੀਂ ਕੰਪਲੇਨ ਜਦੋਂ ਤੁਸੀਂ ਕੰਪਲੇਨ ਕੀਤੀ, ਫਿਰ ਹੁਣ ਇੱਥੇ ਕੀ ਕਰਾਉਣਾ ਹੈ?
ਮੇਰੀ ਰਿਪੋਰਟ ਦਬਾਈ ਗਈ ਹੈ ਨੀਚੇ ਉੱਥੇ। ਕੋਈ ਕੁਝ ਨਹੀਂ ਹੈ ਕਿ ਉਹ ਮੇਰੇ ਉੱਥੇ ਕੋਈ ਸੁਣਵਾਈ ਨਹੀਂ ਹੋ ਰਹੀ। ਮੇਰਾ ਆਦਮੀ ਗਰੀਬ ਸਾਰਾ ਦਿਨ ਧੁੱਪੇ ਫਿਰਦਾ ਟੈਚੀਆਂ ਲੈ ਕੇ, ਮੈਂ ਕਮਾ ਕੇ, ਮੇਰਾ ਮਕਾਨ ਗਿਰਵੀ ਹੈ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਸ਼ਾਰਟ?
ਮੇਰਾ ਪੈਸਾ ਵਾਪਸ ਦਿੱਤਾ ਜਾਵੇ, ਮੇਰਾ ਪੈਸਾ ਵਾਪਸ ਦਿੱਤਾ। ਮੇਰਾ ਮੁੰਡੇ ਨੇ ਰੋਲਤਾ ਹੈ। 3 ਸਾਲ ਦੀ ਮੇਰੀ ਜ਼ਿੰਦਗੀ ਮੇਰੇ ਮੁੰਡੇ ਦੀ।
ਸਰ, ਕੀ ਮਾਮਲਾ ਸੀਗਾ ਜੀ?
ਉਹ ਸਰ, ਇਹਨਾਂ ਦੀ ਪਹਿਲਾਂ ਆਲਰੇਡੀ ਉਹ ਦੱਸ ਰਹੇ ਆ ਵੀ NRI ਥਾਣੇ ਕੰਪਲੀਟ ਚੱਲ ਰਹੀ ਆ।
ਠੀਕ ਹੈ।
ਠੀਕ ਆ। ਇਹਨਾਂ ਦਾ ਕੋਈ ਭਰਾ ਆ, ਉਹ ਬਾਹਰ ਰਹਿੰਦਾ ਇਟਲੀ ਦੇ ਵਿੱਚ, ਇੰਦਰਪ੍ਰੀਤ ਸਿੰਘ, ਠੀਕ ਆ ਜੀ।
ਹਾਂਜੀ ਹਾਂਜੀ।
ਉਹਨਾਂ ਦੇ ਨਾਲ ਕੋਈ ਇਹਨਾਂ ਦੀ ਮਤਲਬ ਕਹਿ ਰਹੇ ਆ ਵੀ ਕੋਈ ਬੱਚੇ ਦੇ ਕਾਗਜ਼ ਲਾਏ ਹੋਏ ਇਹਨਾਂ ਨੇ, ਠੀਕ ਆ ਜੀ। ਜਿਹੜਾ ਇਹ ਬੰਦਾ ਆ, ਉਹਦਾ ਛੋਟਾ ਭਰਾ ਆ, ਉਹ ਕਹਿੰਦਾ ਸਾਡੇ ਨਾਲ ਕੋਈ ਨਹੀਂ। ਵੈਸੇ ਉਹਨੂੰ ਅਸੀਂ ਥਾਣੇ ਨੂੰ ਕਹਿ ਤਾ ਵੀ ਥਾਣੇ ਆ ਜਾ, ਠੀਕ ਹੈ ਜੀ।
ਨਹੀਂ ਨਹੀਂ, ਉਹ ਇਹਨਾਂ ਨੇ ਉਹਨਾਂ ਨੂੰ ਬੇਦਖਲ ਕੀਤਾ ਹੋਇਆ ਜੀ?
ਨਹੀਂ, ਇਹਦੇ ਬਾਰੇ ਨਹੀਂ ਅਸੀਂ ਕਹਿ ਸਕਦੇ ਵੀ ਬੇਦਖਲ ਹੈ ਜਾਂ ਨਹੀਂ ਹੈਗਾ। ਆਪਾਂ ਨੇ ਉਹਨਾਂ ਨੂੰ ਥਾਣੇ ਵਾਸਤੇ ਕਹਿ ਤਾ ਵੀ ਤੁਸੀਂ ਥਾਣੇ ਆ ਜਾਓ।
ਮਤਲਬ
ਤੁਸੀਂ ਇੱਕ ਮਿੰਟ ਜੀ, ਮੇਰੀ ਵੀ ਗੱਲ ਸੁਣ ਲਓ। ਜਿਨ੍ਹਾਂ ਨੇ ਇਹ ਖੜੇ ਆ, ਲੇਡੀਜ਼ ਆਏ ਆ, ਜਿਨ੍ਹਾਂ ਦੀ ਮਤਲਬ ਪੱਖ ਦੇ ਵਿੱਚ ਆਏ ਆ, ਆਪਾਂ ਨੂੰ ਦੋਨਾਂ ਧਿਰਾਂ ਨੂੰ ਉੱਥੇ ਥਾਣੇ ਲੈ ਜਾਂਦੇ ਡਿਵੀਜ਼ਨ 2। ਉਹ ਵੀ ਆਈਓ ਦੇ ਸਾਹਮਣੇ ਜੋ ਵੀ ਪੱਖ ਰੱਖਣਗੇ, ਉਹਦੇ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਹੋਣੀ ਹੈ, ਠੀਕ ਨੇ।
ਠੀਕ ਹੈ, ਠੀਕ ਹੈ ਬਸ।
City home news ਲਈ ਵਿਕਾਸ ਦੀ ਰਿਪੋਰਟ।